ਨਹੀਂ ਨਹੀਂ, ਦੇਖੋ, ਇਹ ਸਿਰਫ ਜਦ ਅਸੀਂ ਉੱਥੇ ਜੁੜੇ ਸੀਗੇ, ਅਸੀਂ ਸਿਰਫ ਪਰਮੇਸ਼ਰ ਦੇ ਨਾਮ ਨੂੰ ਜੁੜੇ ਸੀਗੇ, ਕਿਉਂਕਿ ਸਾਨੂੰ ਲੱਗਿਆ ਸੀ ਕਿ ਨਹੀਂ, ਸੱਚੀ ਪਰਮੇਸ਼ਰ ਕੰਮ ਕਰਦਾ ਹੈ।
ਕਰਦੇ ਸੀ ਕਿਸ ਤਰ੍ਹਾਂ?
ਤੇ ਉਸ ਵਿਸ਼ਵਾਸ ਨੂੰ ਲੈ ਕੇ ਅਸੀਂ ਹੁਣ ਤੱਕ ਬੈਠੇ ਹਾਂ ਕਿ ਹਾਂ, ਸੱਚ ਵਿੱਚ ਜੋ ਬਾਈਬਲ 'ਚ ਲਿਖਿਆ ਉਹ ਪਰਮੇਸ਼ਰ ਹੈਗਾ ਹੈ। ਤੇ ਉਸ ਚੀਜ਼ ਨੂੰ ਜੋ ਬਾਈਬਲ ਦੇ ਵਚਨ ਹੈ, ਉਹਨਾਂ ਦੇ ਨਾਲ ਮਜ਼ਾਕ ਕੀਤਾ ਜਾ ਰਿਹਾ ਹੈ। ਜਦ ਸਾਨੂੰ ਪਤਾ ਲੱਗਿਆ ਕਿ ਬਾਈਬਲ ਦੇ ਅਨੁਸਾਰ ਕੁਝ ਵੀ ਨਹੀਂ ਹੋ ਰਿਹਾ ਹੈ, ਤੇ ਉਸ ਤੋਂ ਬਾਅਦ ਅਸੀਂ ਉੱਥੋਂ ਮੂਵ ਹੋਣਾ ਹੀ ਇਹ ਸਮਝਦਾਰੀ ਸਮਝੀ ਹੈ ਕਿ ਜਦ ਅਸੀਂ ਜੇ ਰੱਬ ਸਾਡੇ ਸਾਡੀ ਪ੍ਰਾਰਥਨਾ ਨਾਲ ਕੰਮ ਕਰਦਾ ਤਾਂ ਅਸੀਂ ਘਰ ਵੀ ਬੈਠਾਂਗੇ, ਪ੍ਰਭੂ ਸਾਡੇ ਜੀਵਨ 'ਚ ਕੰਮ ਕਰੇਗਾ।
ਕਿਉਂਕਿ ਇੱਕ ਆਡੀਓ ਵੀ ਵਾਇਰਲ ਕਰੀ ਜਾ ਰਹੀ ਹੈ ਇਹਨਾਂ ਦੇ ਖਿਲਾਫ ਹੁਣ, ਕਿ ਉਹਦੇ ਵਿੱਚ ਇਹ ਕਹਿ ਰਹੀ ਹੈ ਕਿ ਮੈਂ ਜਦੋਂ ਇੱਥੋਂ ਛੱਡ ਕੇ ਜਾਊਂਗੀ, ਮੈਂ ਬਿਲਕੁਲ ਤਬਾਹ ਕਰ ਦੂੰਗੀ ਇਹਨਾਂ ਨੂੰ, ਮੈਂ ਇਹ ਕਰ ਦੂੰਗੀ, ਮੈਂ ਬਦਨਾਮੀ ਕਰ ਦੂੰਗੀ। ਪਰ ਉਹ ਜੋ ਐਕੂਰੇਟ ਆਡੀਓ ਹੈ ਉਹ ਅੱਠ ਮਿੰਟ ਦੀ ਹੈ, ਉਹਨੂੰ ਕੱਟ ਪੁੱਟ ਕੇ ਮਤਲਬ ਐਡਿਟ ਕਰਕੇ ਪ੍ਰੋਪਰ ਉਹ ਚੀਜ਼ਾਂ ਆਈਆਂ ਵੀਆਂ ਕਿ ਮੈਂ ਤਬਾਹ ਕਰ ਦੂੰਗੀ, ਮੈਂ ਇਹ ਕਰ ਦੂੰਗੀ, ਇਹ ਬੰਦ ਹੋਣ ਵਾਲੀ ਹੈ, ਮੈਂ ਬੰਦ ਕਰਵਾ ਦੂੰਗੀ। ਮਤਲਬ ਉਹ ਐਡੀਟਿੰਗ ਕੀਤੀ ਗਈ ਹੈ ਉਹਦੇ ਵਿੱਚ। ਉਹ ਪ੍ਰੋਪਰ ਜੋ ਆਡੀਓ ਅੱਠ ਮਿੰਟ ਦੀ ਹੈ, ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ ਹਾਂ।
ਤੇ ਅਹ,
ਇੱਕ ਕੁੜੀ ਹੈ, ਕੋਈ ਵੀ ਹੈ, ਮੈਂ ਵੀ ਹਾਂ, ਜੇ ਮੇਰੇ ਨਾਲ ਹੋਇਆ ਹੈ ਤਾਂ ਮੈਂ ਆਈ ਹਾਂ, ਸਮਝਦੇ ਨਾ? ਮੈਂ ਇਹ ਚੀਜ਼ ਜੱਜ ਨਹੀਂ ਕਰ ਸਕਦੀ ਕਿਉਂਕਿ ਉਹ ਜੱਜ ਬੈਠੇ ਹੈ, ਠੀਕ ਹੈ ਨਾ? ਉਹ ਕੁੜੀ ਜਾਣਦੀ ਹੈ ਜਾਂ ਰੱਬ ਜਾਣਦਾ ਹੈ। ਤੇ ਉਹ ਕੁੜੀ ਜਿਸ ਤਰ੍ਹਾਂ ਹੁਣ ਤੁਹਾਨੂੰ ਪਤਾ ਕਿ ਉਹਦੀ ਡੇਢ ਮਹੀਨੇ ਦੀ ਬੇਟੀ ਹੈ, ਉਹਦੇ ਸਟਿਚਸ ਲੱਗੇ ਹੋਏ, ਉਹ ਇੰਨੇ ਪੇਨ ਵਿੱਚ ਹੈ, ਕਦੀ ਦਿੱਲੀ ਜਾ ਰਹੀ ਹੈ, ਉਹ ਤਾਂ ਉਹ ਚੀਜ਼ ਨੂੰ ਕਿਸ ਤਰ੍ਹਾਂ ਸਫਰ ਕਰ ਰਹੀ ਹੈ, ਕਿਉਂਕਿ ਉਹਦੇ ਹਸਬੰਡ ਪਰ ਵੀ ਰੋਜ਼ ਡੇਲੀ ਉਹਦੇ ਪਾਪਾ, ਈਵਨ ਕਿ ਉਹਦੇ ਪਾਪਾ ਹੈ ਵੀ ਨਹੀਂ ਉਰੇ, ਉਹਨਾਂ ਦੇ ਉੱਪਰ ਵੀ ਰੇਪ ਕੇਸ ਪਾਏ ਜਾ ਰਹੇ ਹੈ ਛੇੜਖਾਨੀਆਂ ਦੇ। ਤੁਹਾਨੂੰ ਪਤਾ ਕਿ ਅਸੀਂ ਇਸ ਚੀਜ਼ ਲਈ ਪ੍ਰਿਪੇਅਰ ਹੋ ਕੇ ਨਿਕਲੇ ਗਏ ਸੀ ਕਿ ਇਹ ਸਾਡੇ ਨਾਲ ਇਹ ਚੀਜ਼ਾਂ ਕਰਨਗੇ, ਇਸੇ ਲਈ ਅਸੀਂ ਪਹਿਲਾਂ ਹੀ ਆਪਣੇ ਰਿਜ਼ਾਈਨ ਦੇ ਵਿੱਚ ਵੀ ਅਸੀਂ ਇਹ ਚੀਜ਼ਾਂ ਮੈਂਸ਼ਨ ਕੀਤੀਆਂ ਸੀਗੀਆਂ ਕਿ ਹੁਣ ਜੋ ਤੁਸੀਂ ਅਗਰ ਸੋਚ ਰਹੇ ਹੋ, ਪਲਾਨ ਕਰ ਰਹੇ ਹੋ, ਤਾਂ ਤੁਸੀਂ ਐਸਾ ਕੁਝ ਨਾ ਕਰਿਓ, ਕਿਉਂਕਿ ਸਾਡੇ ਕੋਲ ਐਵੀਡੈਂਸ ਹੈ, ਅਸੀਂ ਉਸ ਨੂੰ ਪੇਸ਼ ਕਰ ਸਕਦੇ ਹਾਂ।
ਰਿਜ਼ਾਈਨ ਕਿਸ ਚੀਜ਼ ਦਾ? ਕੀ ਉੱਥੇ ਕੋਈ ਅ, ਲਿਖਤੀ ਅ, ਜਦੋਂ ਤੁਸੀਂ ਉੱਥੇ ਪਹੁੰਚਦੇ ਹੋ, ਡੇਰੇ ਦੇ ਵਿੱਚ ਜਾਂਦੇ ਹੋ, ਕੋਈ ਲਿਖਤੀ ਤੁਹਾਡਾ ਰਿਕਾਰਡ ਉੱਥੇ ਜਮ੍ਹਾਂ ਹੁੰਦਾ?
ਹਾਂਜੀ ਸਾਡੇ ਹਾਂਜੀ ਸਾਡੇ ਪ੍ਰੋਪਰ ਫਾਰਮ ਭਰਿਆ ਜਾਂਦਾ, ਸਾਡੇ ਖਾਲੀ ਪਏ ਕਾਗਜ਼ਾਂ ਦੇ ਉੱਪਰ ਆਧਾਰ ਕਾਰਡ ਤੇ ਸਾਈਨ ਕਰਾਇਆ ਜਾਂਦਾ, ਕਿਉਂਕਿ ਕੱਲ ਨੂੰ ਜੇ ਕੋਈ ਛੱਡ ਕੇ ਚਲਾ ਜਾਂਦਾ ਤਾਂ ਕੁਝ ਵੀ ਉਸ ਪਰ ਲਿਖ ਕੇ ਉਹਦੇ ਉੱਪਰ ਐਲੀਗੇਸ਼ਨ ਲਗਾ ਸਕਦੇ ਆ।
ਅੱਛਾ।
ਹਾਂਜੀ, ਤਾਂ ਉਹ ਬਕਾਇਦਾ ਅਸੀਂ ਮੈਂਸ਼ਨ ਕੀਤਾ ਵਾ ਆਪਣੀ ਰਿਜ਼ਾਈਨ ਦੇ ਵਿੱਚ ਕਿ ਮੇਰੇ ਆਈਡੀ ਪ੍ਰੂਫ ਵੀ ਹੈਗੇ ਉਰੇ, ਫੋਟੋ ਕਾਪੀ ਪਈ ਹੈ, ਬਲੈਂਕ ਪੇਪਰ ਤੇ ਸਾਈਨ ਕੀਤੇ ਹੋਏ ਆ, ਤੇ ਇਹ ਚੀਜ਼ਾਂ ਅਸੀਂ ਮੈਂਸ਼ਨ ਕੀਤੀਆਂ ਵੀਆਂ ਉਹਦੇ ਤੇ।
ਕਿੰਨੇ ਕੁ ਅ, ਤੁਹਾਡੇ ਤੋਂ ਇਲਾਵਾ ਕਿੰਨੀਆਂ ਕੁ ਔਰਤਾਂ ਇਹੋ ਜਿਹੀਆਂ ਨੇ ਜਿਹੜੀਆਂ ਅ, ਉਸ ਸਥਾਨ ਦੇ ਉੱਤੇ, ਉਸ ਜਗ੍ਹਾ ਦੇ ਉੱਤੇ ਰਹਿੰਦੀਆਂ ਨੇ?
ਦੇਖੋ, ਬਹੁਤ ਸੀਆਂ ਜਿਹੜੀਆਂ ਕੁੜੀਆਂ ਹੈ, ਲੇਡੀਜ਼ ਆ, ਛੱਡ ਕੇ ਵੀ ਜਾ ਚੁੱਕੀਆਂ ਹੈ, ਔਰ ਬਹੁਤ ਸੀਆਂ ਕੰਪਲੇਂਟਾਂ ਹੈ ਜਿਹੜੀਆਂ ਜਿਨ੍ਹਾਂ ਪਰ ਕਦੀ ਅੱਜ ਤੱਕ ਕੁਝ ਸਾਬਤ ਹੀ ਨਹੀਂ ਕਰ ਪਾਏ ਆ। ਹਰ ਕੋਈ ਇੰਪਲਾਈ ਵੀ ਅਗਰ ਈਵਨ ਕਿ ਉੱਥੇ ਸੇਵਾ ਕਰਨ ਆਉਂਦਾ, ਹਰ ਕਿਸੇ ਨੂੰ ਜਦ ਕੱਢਿਆ ਜਾਂਦਾ, ਉਹਦੇ ਲਈ ਸਭ ਤੋਂ ਪਹਿਲਾਂ ਪਲੈਨਿੰਗ ਹੁੰਦੀ ਵੀ ਇਹਦੇ ਉੱਪਰ ਕੇਸ ਪਾ ਦਈਏ ਤਾਂ ਕਿ ਇਹ ਅੰਦਰ ਦੀਆਂ ਗੱਲਾਂ ਕੋਈ ਬਾਹਰ ਨਾ ਕਰ ਪਾਏ।
ਕਿੰਨੇ ਸਾਲ ਤੋਂ ਤੁਸੀਂ ਕਿੰਨੇ ਸਾਲ ਤੋਂ ਜੁੜੇ ਹੋ? ਕਿੰਨੀ ਦੇਰ ਤੋਂ
ਮੈਂ ਮਤਲਬ ਮੈਂ ਜੋ ਨਾਰਮਲ ਸੇਵਾ ਹੈ ਜਿਹੜੀ ਮੇਰੀ ਅੱਠ ਨੌ ਸਾਲ ਦੀ ਹੈ, ਮਤਲਬ ਵੈਸੇ ਮੈਂ ਬਾਰਾਂ ਤੇਰਾਂ ਸਾਲ ਤੋਂ ਚਰਚ 'ਚ ਜੁੜੀ ਵੀ ਸੀਗੀ।
ਇਹਨਾਂ ਨਾਲ ਜੁੜੇ ਹੋ? ਇੱਥੇ ਕਿ ਇਸ ਅ, ਡੇਰੇ ਦੇ ਵਿੱਚ ਕਿੰਨੀ ਦੇਰ ਤੋਂ ਆਉਂਦੇ ਹੋ ਤੁਸੀਂ?
ਹਾਂਜੀ ਹਾਂਜੀ। ਇਸ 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 ਚਰਚ ਵਿੱਚ ਬਾਰਾਂ ਤੇਰਾਂ ਸਾਲ ਤੋਂ ਹੀ ਜੁੜੀ ਵੀ ਹਾਂ।
ਬਾਰਾਂ ਤੇ ਤੇਰਾਂ ਸਾਲ ਤੋਂ।
ਹਾਂਜੀ ਹਾਂਜੀ।
ਅ, ਕਦੇ ਪਹਿਲਾਂ ਵੀ ਅ, ਤੁਹਾਡੇ ਨਾਲ ਇਸ ਤਰ੍ਹਾਂ ਦੀ ਕੋਈ ਹੱਥੋਂ ਪਾਈ ਜਾਂ ਕੋਈ ਇਸ ਤਰ੍ਹਾਂ ਦੀ ਅਣਹੋਣੀ ਘਟਨਾ ਕਦੇ ਵਾਪਰੀ?
ਕਿਉਂਕਿ ਕੁਝ ਚੀਜ਼ਾਂ 'ਚ ਜਦ ਅਸੀਂ ਅਸੀਂ ਬੋਲ ਹੀ ਨਹੀਂ ਪਾਉਂਦੇ ਸੀਗੇ, ਅਸੀਂ ਬੋਲ ਨਹੀਂ ਸਕਦੇ ਸੀ। ਜੇ ਅਸੀਂ ਕੁਝ ਗਲਤ ਦੇਖ ਲਿਆ, ਅਸੀਂ ਜਿਸ ਦਿਨ ਬੋਲਿਆ ਉਸ ਦਿਨ ਸਾਡੇ ਪਰ ਕੁਛ ਨਾ ਕੁਛ ਸਾਡੇ ਪਰ ਹੋਏ ਜਾਣਾ ਸੀ। ਕੋਈ ਕੋਈ ਆਵਾਜ਼ ਚੱਕ ਹੀ ਨਹੀਂ ਸਕਦਾ ਇਸ ਬੰਦੇ ਨੂੰ।
ਜਿਹੜੀ ਤੁਹਾਡਾ ਕਹਿਣ ਦਾ ਮਤਲਬ ਦਬਾਇਆ ਜਾਂਦਾ ਹਰੇਕ ਨੂੰ, ਜਿਹੜਾ ਵੀ ਕੋਈ ਉੱਥੇ ਆਵਾਜ਼ ਚੱਕਦਾ।
ਹਾਂਜੀ, ਕਿਉਂਕਿ ਕੋਈ ਆਪਣੀ ਮਰਜ਼ੀ ਨਾਲ ਛੱਡ ਕੇ ਨਹੀਂ ਜਾ ਸਕਦਾ।
ਹੂੰ।
ਜੇ ਕੋਈ ਛੱਡ ਕੇ ਜਾਏਗਾ ਤਾਂ ਸਭ ਤੋਂ ਪਹਿਲਾਂ ਉਹਦੇ ਪਰ ਐਕਸ਼ਨ ਹੀ ਲਿਆ ਜਾਏਗਾ।